ਬਈ ਬਾਬਾ ਫਤਿਹ ਤੇਰਾ ਪਿੰਡ ਬੱਚੇ ਉਹਨਾਂ ਵੱਲੋਂ ਵੀ ਸਤਿਕਾਰ, ਇਧਰੋਂ ਸਾਡੇ ਮਾਤਾ ਜੀ ਉਹਨਾਂ ਵੱਲੋਂ ਸਤਿਕਾਰ। ਵਾਹਿਗੁਰੂ ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰੇ। ਤਾਂ ਔਰੰਗਜ਼ੇਬ ਦੀ ਤਲਵਾਰ ਕਿੱਥੇ ਟਿਕੀ? ਜਿੱਥੇ ਗਰੀਬੀ ਦਬਕਾ ਵੱਧ ਹੁੰਦਾ ਹੈ। ਪਹਿਲਾਂ ਇਹ ਰਾਜੇ ਆ ਜਿਹੜੇ ਉੱਥੇ ਮਾਰਨ ਕਾਲਾ ਸੀ, ਉਹ ਹੱਸਦੇ ਹੱਸਦੇ ਬਾਹਰ ਗਏ ਜੋ ਰੰਗਲੀ ਹੁਸਨ ਜਵਾਨੀ ਨੂੰ। ਆਦਮੀਆਂ ਦੇ ਲੋਕੋ ਪੂਜੋ ਉਹਨਾਂ ਦੀ। ਬੇਅੰਤ ਹੀ ਸੰਗਤਾਂ ਵੱਲੋਂ ਸਤਿਕਾਰ ਦੇ ਵਿੱਚ ਮਾਇਆ ਆਈ ਹੈ। ਸੋ ਸਾਰੀਆਂ ਸੰਗਤਾਂ ਦੇ ਉੱਤੇ ਬਾਬਾ ਗੁਰਦਿੱਤਾ ਜੀ ਕਿਰਪਾ ਬਣਾਈ ਰੱਖਣ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਬਣਾਈ ਰੱਖਣ, ਚੜ੍ਹਦੀ ਕਲਾ ਹਰ ਮੈਦਾਨ ਫਤਿਹ ਬਖਸ਼ੇ। ਤੋਂ ਭੈਣ ਵੱਲੋਂ ਸਤਿਕਾਰ, ਚੜ੍ਹਦੀ ਕਲਾ ਹਰ ਮੈਦਾਨ ਫਤਿਹ ਬਖਸ਼ੇ, ਵਾਹਿਗੁਰੂ ਕਿਰਪਾ ਕਰੇ। ਹਾਂਜੀ ਹਾਂਜੀ ਹਾਂ, ਇੱਕ ਭਾਈ ਕਿਸੇ ਦੇ ਥੋੜੇ ਜਿਹੇ ਪੈਸੇ ਐ ਡਿੱਗੇ, ਉਹ ਜੇ ਕਿਸੇ ਵੀਰ ਦੇ ਤਾਂ ਭਾਈ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆ ਕੇ ਭਾਈ ਇਹ ਦੱਸਿਆ। ਸੋ ਇਹੋ ਜਿਹਾ ਮਨ ਹੋਣਾ ਚਾਹੀਦਾ ਹੈ। ਗੁਰੂ ਸਾਹਿਬ ਨੂੰ ਤਾਂ ਭਾਉਂਦਾ ਹੈ ਸੱਚਾ ਮਨ, ਜਿਹੜਾ ਪਰਾਇਆ ਹੱਕ ਨਾ ਖਾਂਦਾ ਹੋਵੇ। ਗੁਰੂ ਸਾਹਿਬ ਨੇ ਉਹਨੂੰ ਵੱਡਾ ਮੰਨਿਆ। ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਗੁਰੂ ਪੀਰ ਹਾਮੀ ਤਾਂ ਭਰੈ ਜੋ ਮਰਦਾਰ ਨਾ ਖਾਏ। ਸਭ ਤੋਂ ਵੱਡਾ ਮਾੜਾ ਕੰਮ ਹੈ ਜਿਹੜਾ ਕਿਸੇ ਦਾ ਹੱਕ ਖਾ ਜਾਣਾ ਹੈ। ਸਭ ਤੋਂ ਚੰਗਾ ਕੰਮ ਹੈ ਕਿਸੇ ਦਾ ਹੱਕ ਕਿਸੇ ਨੂੰ ਦੇ ਦੇਣਾ। ਇਸ ਕਰਕੇ ਦੁਨੀਆ ਦੇ ਲੋਕੋ ਪੂਜੋ ਇਹਨਾਂ ਦੀ ਕੁਰਬਾਨੀ ਨੂੰ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਨ੍ਹਾਂ ਨੇ ਹਿੰਦ ਦੀ ਚਾਦਰ, ਚਾਦਰ ਆਪਾਂ ਕਿਹਨੂੰ ਕਹਿੰਦੇ ਆ? ਜਿਹੜਾ ਸਾਰੇ ਸਰੀਰ ਨੂੰ ਢੱਕ ਲੇ ਉਹਨੂੰ ਚਾਦਰ ਕਿਹਾ ਗਿਆ।
ਉਹਨਾਂ ਨੂੰ ਆ ਗਏ ਨਜ਼ਾਰੇ, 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 ਨਜ਼ਾਰੇ।
ਗਰਮੀਆਂ ਦਾ ਸਪੈਸ਼ਲ ਤੋਹਫਾ, ਠੰਡਾ ਮਿੱਠਾ ਹਾਜ਼ਮੇਦਾਰ, ਤੁਹਾਡੀ ਸਿਹਤ ਨੂੰ ਤਰੋ ਤਾਜ਼ਾ ਰੱਖਣ ਵਾਲਾ ਨਿੰਬੂ ਪਾ ਕੇ ਤਿਆਰ ਕੀਤਾ ਹੋਇਆ ਗੰਨੇ ਦਾ ਜੂਸ। ਜਿਨ੍ਹਾਂ ਨੇ ਤਾਜ਼ੇ ਗੰਨੇ ਦਾ ਤਾਜ਼ਾ ਜੂਸ ਪੀਣਾ ਹੈ ਨਾ, ਇੱਧਰ ਗਰਮੀ ਨੂੰ ਦੂਰ ਭਜਾਵੇ ਕਾਲਜੇ, ਜਿਨ੍ਹਾਂ ਨੇ ਤਾਜ਼ੇ ਗੰਨੇ ਦਾ ਤਾਜ਼ਾ ਜੂਸ ਪੀਣਾ ਹੈ ਨਾ, ਇੱਧਰ ਗਰਮੀ ਨੂੰ ਦੂਰ ਭਜਾਵੇ, ਕਾਲਜੇ ਦੇ ਵਿੱਚ ਠੰਡ ਪਾਵੇ।
ਇੱਧਰ
ਠੰਡਾ ਮਿੱਠਾ ਹਾਜ਼ਮੇਦਾਰ, ਤੁਹਾਡੀ ਸਿਹਤ ਨੂੰ ਤਰੋ ਤਾਜ਼ਾ ਰੱਖਣ ਵਾਲਾ ਗੰਨੇ ਦਾ ਜੂਸ, ਗੰਨੇ ਦਾ ਜੂਸ, ਗੰਨੇ ਦਾ ਜੂਸ, ਗੰਨੇ ਦਾ ਜੂਸ।
ਹੁਣ ਕਹੂ
ਅਸਮਾਨ ਤੇ ਨਿਕਲਿਆ ਚੰਨ ਤੇ ਨਾਲੇ ਨਿਕਲੇ ਤਾਰੇ, ਜਿਨ੍ਹਾਂ ਨੇ ਸਾਡੇ ਕੋਲ ਪੀਤਾ ਗੰਨੇ ਦਾ ਜੂਸ, ਉਹਨਾਂ ਨੂੰ ਆ ਗਏ ਨਜ਼ਾਰੇ, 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 ਨਜ਼ਾਰੇ।
ਆ ਗਏ ਨਜ਼ਾਰੇ ਨਜ਼ਾਰੇ ਨਜ਼ਾਰੇ।
ਹਿੰਦਿਆ ਤੂੰ ਲਾਉਣੇ ਆ, ਆ ਜਾ ਫਿਰ।
ਮੈਂ ਵੀ ਲਾਉਂਗਾ।
ਐਂ ਕਰੀ ਬਾਈ, ਇਹ ਤੋਂ ਪੈਸੇ ਲੈਣੀ, ਭੱਜ ਜਾਂਦਾਗਾ। ਆਦਤ ਆ ਇਹ, ਪਹਿਲਾਂ ਵੀ ਇਹ ਭੱਜ ਜਾਂਦਾ ਮੇਲੇ 'ਚ।
ਆਹੋ ਚੰਗਾ
ਕਿਹਦੇ ਮਾ ਇਹਦੇ ਨਾਲ ਮਾਰੀ ਮੱਥੇ 'ਚ। ਐਣਾ ਨਿਸ਼ਾਨਾ ਤਾਂ ਤੇਰਾ ਪੱਕਾ, ਨਿਸ਼ਾਨੇ ਤਾਂ ਤੇਰਾ ਬਾਹਲੇ ਪੱਕੇ ਆ, ਮੈਨੂੰ ਪਤਾ।
ਲਾਦਾ ਕਿਆ ਮੰਨਦੀ ਆ?
ਮੰਨ ਗਏ, ਹੁਣ ਤੈਨੂੰ ਫੌਜ 'ਚ ਭਰਤੀ ਕਰਾ ਦਿੰਦੇ ਆ। ਪੱਕਾ ਫੇਰ ਤਾਂ
ਕਿਉਂ ਫੋਕਾ ਫੇਰ ਕਿਉਂ ਆ ਓਏ?
ਚੀਕ ਤਾਂ ਨੇ ਮਾਰੀ ਨਹੀਂ।
ਗੁੱਡੀ ਤੇ ਲਾ ਕੇ ਦੇਖੀਏ।
ਆਹ ਦੇਖ ਲੈ, ਗੁੱਡੀ ਤੇ ਨਿਸ਼ਾਨਾ ਲਾਉਂਦਾ ਤੇਰੀ। ਆਏ
ਸੇਲ ਪੰਜਾਹ ਰੁਪਏ ਸੇਲ, ਬੱਸ ਲਓ, ਟਰੱਕ ਲਓ, ਕਾਰ ਲਓ, ਜੀਪ ਲਓ, ਮੋਟਰਸਾਈਕਲ ਲਓ, ਸਿਰਫ ਪੰਜਾਹ ਰੁਪਏ ਵਿੱਚ। ਵੱਡੇ ਵੱਡੇ ਖਿਡੌਣਿਆਂ ਦੀ ਸੇਲ ਲੱਗੀ ਭਾਈ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ ਸੇਲ, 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 ਪੰਜਾਹ ਰੁਪਏ ਸੇਲ।
ਕਿਉਂ ਪਸੰਦ ਨਹੀਂ ਆਏ?
ਬੱਸ ਲਓ, ਟਰੱਕ ਲਓ, ਕਾਰ ਲਓ, ਜੀਪ ਲਓ, ਮੋਟਰਸਾਈਕਲ ਲਓ, ਕੋਈ ਵੀ ਖਿਡੌਣਾ ਲਓ, ਪੰਜਾਹ ਰੁਪਏ, ਪੰਜਾਹ ਸੇਲ, ਪੰਜਾਹ ਰੁਪਏ ਸੇਲ, ਬੱਸ ਲਓ, ਟਰੱਕ ਲਓ, ਕਾਰ ਲਓ, ਜੀਪ ਲਓ, ਮੋਟਰਸਾਈਕਲ ਲਓ, ਸਿਰਫ ਪੰਜਾਹ ਰੁਪਏ।
ਕਿੱਧਰ? ਇਹ ਕਹਿੰਦੇ ਗਲਾਸ ਸਿੱਟਣੇ ਆ ਤੇ ਹਿੰਦਾ ਨਾ ਮੈਂ ਸਿੱਟੂ।
ਹਲਕੀ ਆ ਯਾਰ, ਹਲਕੀ ਵਾਲੀ ਆ ਯਾਰ ਇਹ।
ਉਹ ਤੂੰ ਕੋਲੇ ਜਾ ਕੇ ਸਿੱਟਿਆ।
ਕੋਲੇ ਜਾ ਕੇ ਦੇਖਿਆ, ਚੱਲ ਤੈਨੂੰ ਤਾਂ ਲੋੜ ਆ।
ਆ ਠੀਕ ਆ। ਆ ਨਵੇਂ ਆਈਟਮ ਹੀ ਲਿਆਉਂਦਾ ਸੀ ਆ ਕੇ ਲਿਆਉਂਦਾ। ਹਾਂ,
ਨਜ਼ਾਰੇ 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 ਨਜ਼ਾਰੇ।
ਆ ਕਿੰਨੇ ਲੈ ਕੈਮਰਾ?
ਗਰਮੀਆਂ ਦਾ ਸਪੈਸ਼ਲ ਤੋਹਫਾ, ਠੰਡਾ ਮਿੱਠਾ ਹਾਜ਼ਮੇਦਾਰ, ਤੁਹਾਡੀ ਸਿਹਤ ਨੂੰ ਤਰੋ ਤਾਜ਼ਾ ਰੱਖਣ ਵਾਲਾ ਨਿੰਬੂ ਪਾ ਕੇ ਤਿਆਰ ਕੀਤਾ ਹੋਇਆ, ਜਿਨ੍ਹਾਂ ਨੂੰ ਤਾਜ਼ੇ ਗੰਨੇ ਦਾ ਤਾਜ਼ਾ ਜੂਸ ਪੀਣਾ ਹੈ ਨਾ।
ਬਾਹਠ ਦਾ ਬਾਹਠ ਹਜ਼ਾਰ ਦਾ।
ਉਹ ਫਸ ਗਿਆ ਉਹਦਾ।
ਕੀ ਹੋ ਗਿਆ? ਚੱਲ,
ਚੜ ਜਾ ਚੜ ਜਾ ਚੜ ਜਾ।
ਆ ਜਾ
ਡਰਦਾ ਹੈਗਾ।
ਆ ਜਾ, ਬਸ ਰਹਿਣ ਦੇ, ਥੱਲੇ ਆ ਜਾ ਮੁੰਡਾ। ਚੜ ਚੜ ਜਾ ਚੜ ਜਾ ਚੜ ਜਾ, ਕੁਛ ਨਹੀਂ ਹੁੰਦਾ, ਚੱਲਣ ਦੇ ਚੱਲਣ ਦੇ। ਆ ਜਾ, ਵਗ ਜਾ ਵਗ ਜਾ, ਚੜ ਜਾ, ਦੀਦੀ ਵੀ ਜਾਂਦੀ ਆ।
ਡਰਦੀ ਆ ਬਾਈ ਇਹ ਯਾਰ।
ਬਸ ਰਹਿਣ ਦੇ ਲਬੂ, ਤੂੰ ਜਾ, ਤੂੰ ਖੇਡ, ਆ ਜਾ ਬਸ।
ਉਹਦਾ ਵੀ ਗੇਅਰ ਫਸ ਗਿਆ।
ਉਹਦੇ ਤੇ ਲੈ ਲਾ, ਆ ਜਾ।
ਇਹ ਤਾਂ ਚੜਿਆ ਨਹੀਂ ਜਾਂਦਾ।
ਸਹਿਜ, ਇਹਨੂੰ ਲੈ ਜਾ ਤਹਾਂ।
ਤਾਹਾ ਚੜਾ ਦੇ, ਬਾਹ ਫੜ ਲੈ।
ਆ ਜੋਤੂ, ਲੈ ਜਾ ਤਹਾਂ ਨੂੰ। ਚਲੋ ਪੁੱਤ, ਉਹਨੂੰ ਤਹਾਂ ਲੈ ਜਾ। ਡਰੀ ਜਾਂਦਾ।
ਜੇ ਪਰਾਂ ਹੋ ਗਈ ਇਧਰ ਮੁੱਕ ਸਾਈਡ
ਸਹਿਜ, ਉਹਨੂੰ ਲੈ ਜਾ ਖਿੱਚ ਕੇ ਤਹਾਂ, ਤਹਾਂ ਲੈ ਜਾ ਖਿੱਚ ਕੇ।
ਤਾਂ ਲੈ ਜਾ ਇਹਨੂੰ ਬੱਚੀ ਨੂੰ। ਮੈਂ ਚੜਾ ਕੇ ਆਵਾਂ, ਪਤਾ ਨਹੀਂ ਕੁਛ ਹੈ।
ਰਹਿਣ ਦੇ,
ਨਾ ਨਾ, ਚੜ ਜਾ, ਮੈਂ ਜਾਵਾਂ। ਭਾਈ ਨਾ ਹੋਣਾ ਹੋ ਜਾਵੇ।
ਉਹ ਰਹਿਣ ਦੇ ਇਹਨੂੰ, ਪਾੜ ਨਾ ਜਾਵੇ।
ਸਾਡੇ ਆਪ ਪਾੜ ਕਰੀਏ
ਉਹ ਦੇਖ,
ਓਏ ਵੀਹ ਰੁਪਏ
ਆ ਜਾ ਆ ਜਾ,
ਖੜ ਯਾਰ, ਮੈਂ ਚੜਾ ਕੇ ਆਉਣਾ, ਨਹੀਂ ਕੁਛ ਹੁੰਦਾ। ਚੜ ਜਾ। ਹਾਂ, ਟੁੱਟ ਜਾਣਾ ਮੈਂ ਕਿ ਮੈਂ ਤਾਂ
ਆਓ, ਆਉਂਦਾ ਇੱਧਰ ਹੀ ਆਉਂਦਾ, ਆ ਜਾ।
ਆ ਜਾ ਥੱਲੇ, ਆ ਕੁੜੀ ਨੂੰ ਭੇਜ ਦੇ ਪਲਾ। ਜਿਆਦੇ ਭਾਈ ਨਾ ਉਹਨੂੰ ਲਾ ਕੇ ਲਈ ਉੱਤੇ ਜਵਾਕ ਨੂੰ। ਚੜਦਾ ਰਹੇਗਾ, ਡਰਦਾ ਗਾ। ਬੋਝ ਕੇ ਲਾ ਲਿਆ, ਬੋਝ ਕੇ ਲਾ ਲਿਆ। ਆ ਜਾ ਆ ਜਾ ਥੱਲੇ, ਆ ਜਾ ਆ ਜਾ ਆ ਜਾ, ਆ ਜਾ, ਕੁਛ ਨਹੀਂ ਹੁੰਦਾ। ਹੌਲੀ ਹੌਲੀ ਹੌਲੀ, ਖਿੱਚਣਾ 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 ਖਿੱਚਣਾ।
ਹੌਲੀ ਹੌਲੀ ਸਹਿ ਛੱਡ ਦੇ, ਆ ਜਾਊਗਾ। ਇੱਥੇ ਇੱਥੇ ਹੀ ਨੱਚ ਲਾ, ਇੱਥੇ ਹੀ ਨੱਚ ਲਾ।
ਪੂਰੀ ਖੇਡ ਲਾ, ਇੱਧਰ ਦੀ ਚੜ ਜਾ, ਪੂਰਾ ਖੇਡ ਲੈ,
ਇੱਧਰ ਦੀ ਚੜ ਜਾ ਪੁੱਤ, ਉਹਦੇ ਤੋਂ ਦੀ, ਉੱਥੋਂ ਦੀ
ਇੱਧਰ ਦੀ ਚੜ ਜਾ।
ਚੜ ਜਾ।
ਚੰਗਾ, ਆ ਜਾ।
ਫੋਟੋ ਵੀ ਕਰਦਾ ਵਧੀਆ। ਆ ਦੇ ਕਰੀ ਮਾੜਾ ਜਿਹਾ।
ਆਪਦੇ ਕੰਨੀ।
ਲਾ ਲਾਣਾ ਪੈਣਾ ਵਿਆਹ ਵੀ ਕਰਦੇ।
ਏ।